ਧੀਆਂ ਦੁੱਖ ਵੰਡਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
ਹਾਲਾਤ ਜਿਉਂ ਤੋਂ ਆਪਣੀ ਹੋਸ਼ ਸੰਭਾਲੀ ਆ, ਬਸ ਟਾਈਮ ਦੀਆਂ ਬਾਤਾਂ। ਬਾਕੀ ਬਾਤ ਇਹ ਹੈ ਵੀ ਗਾਇਕੀ ਦੇ ਖੇਤਰ 'ਚ ਆਈਏ ਤੇ ਯਤਨ ਤੇ ਬੜਾ ਇਨਸਾਨ ਕਰਦਾ, ਪਰ ਕਹਿੰਦੇ ਆਸ਼ਕ ਅਤੇ ਗਰੀਬ ਦੇ ਚਾਅ ਹੋਣ ਨਾ ਪੂਰੇ। ਇਹ ਸਤਿਗੁਰ ਦੀ ਮੌਜ ਹੋਵੇ ਤੇ ਫਿਰ ਸਭ ਕੁਝ ਹੋ ਸਕਦਾ, ਤੇ ਇਹ ਸਤਿਗੁਰ ਹੀ ਨਜ਼ਰ ਕਰੂਗਾ, ਕਿਉਂਕਿ ਤੁਹਾਡੇ ਵਰਗੀਆਂ ਰੂਹਾਂ ਨੇ ਇਸ ਇਨਸਾਨ ਨੂੰ ਹੋ ਸਕਦਾ ਕਿਤੇ ਆਪਣੇ ਚਰਨਾਂ ਦੀ ਧੂੜ ਬਖਸ਼ ਦੇਣ।
ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ।
ਫੱਕਰਾਂ ਦੀ ਮਹਿਫਲ ਵਿੱਚ ਆ ਕੇ ਅੱਖੀਆਂ ਨਾਲ ਅਕਸਰੇ ਹੁੰਦੇ ਨੇ, ਜਿਹਨੂੰ ਡਾਕਟਰ ਹਕੀਮ ਜਵਾਬ ਦੇ ਦੇ, ਉਹ ਵੀ ਇੱਥੋਂ ਰਾਜੀ ਹੁੰਦੇ ਨੇ। ਫੱਕਰਾਂ ਦੀ ਮਹਿਫਲ ਵਿੱਚ ਆ ਕੇ ਅੱਖੀਆਂ ਨਾਲ ਅਕਸਰੇ ਹੁੰਦੇ ਨੇ।
ਮਾਪਿਆਂ ਵੀ ਮਾਰੀਆਂ ਤੇ ਸਹੁਰਿਆਂ ਵੀ ਮਾਰੀਆਂ, ਤੁਰਾਂ ਤੋਂ ਵਿਚਾਰੀਆਂ। ਹੋਏ ਬਾਬਲਾ ਵੇ ਜੁਗ ਜੁਗ ਜੀਵਨ ਸ਼ਾਲਾ, ਤੱਤੀ ਵਾ ਨਾ ਲੱਗੇ ਮੇਰੀ ਮਾਂ ਦੇ ਰਾਜੇ। ਮਾਮੇ ਮਾਸੀਆਂ ਭੂਆ ਛੱਡ ਕੇ ਡੋਲੀ ਦੇ ਵਿੱਚ ਬਹਿ ਗਈਆਂ। ਹਾਏ ਬਾਬੁਲ ਮੇਰੀਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਬਾਬੁਲ ਮੇਰੀਆਂ ਗੁੱਡੀਆਂ ਤੇਰੇ ਰਹਿ ਗਈਆਂ। ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਇਸ ਸਮਾਜ ਦੀ ਭੀੜ ਦੇ ਵਿੱਚ ਬਹੁਤ ਸਾਰੇ ਐਸੇ ਹੀਰੇ ਨੇ ਜਿਨ੍ਹਾਂ ਨੂੰ ਤਰਾਸ਼ਣ ਦੀ ਲੋੜ ਹੈ, ਪਰ ਜੌਹਰੀ ਬਹੁਤ ਘੱਟ ਨੇ ਜਿਨ੍ਹਾਂ ਦੀ ਬਾਂਹ ਦਰਸ਼ਕ ਫੜ ਲੈਂਦੇ ਨੇ, ਉਹ ਜ਼ਰੂਰ ਇਸ ਭੀੜ ਚੋਂ ਬਾਹਰ ਨਿਕਲਦੇ ਨੇ, ਕਿਉਂਕਿ ਕਹਿੰਦੇ ਨੇ ਕਿ ਗਰੀਬਾਂ ਦੇ ਬੱਚਿਆਂ ਦੇ ਵਿੱਚ ਵੀ ਕਲਾ ਜਾਂ ਹੁਨਰ ਹੁੰਦੇ ਨੇ, ਪਰ ਕਈ ਵਾਰ ਗਰੀਬੀ ਰਾਹ ਦੇ ਵਿੱਚ ਰੋੜਾ ਬਣ ਜਾਂਦੀ ਹੈ। ਇਸੇ ਤਰ੍ਹਾਂ ਦੀ ਧੀ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਮਿਲਾਉਣ ਜਾ ਰਹੇ ਹਾਂ, ਜੋ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜੈਤੋ ਸਰਜੇ ਦੇ ਵਿੱਚ ਰਹਿੰਦੀ ਹੈ ਅਤੇ ਆਪਣੇ ਬਾਪ ਨਾਲ ਘਰ ਦਾ ਗੁਜ਼ਾਰਾ ਕਰਨ ਦੇ ਲਈ ਕਦੇ ਇੱਟਾਂ ਦੇ ਭੱਠੇ ਅਤੇ ਕਦੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਜਿੱਥੇ ਦਿਹਾੜੀ ਮਿਲੇ ਉੱਥੇ ਕਰ ਲੈਂਦੀ ਹੈ, ਪਰ ਆਵਾਜ਼ ਦੇ ਵਿੱਚ ਇੰਨਾ ਜਾਦੂ ਕਿ ਚੰਗੇ ਚੰਗੇ ਕਲਾਕਾਰਾਂ ਨੂੰ ਮਾਤ ਪਾ ਦਿੰਦੀ ਹੈ।
ਚਲੋ ਕੁਝ ਘਰ ਦੇ ਹਾਲਾਤ ਇੱਦਾਂ ਦੇ ਕਿ ਅੱਗੇ ਮੈਂ ਨਹੀਂ ਪੜ੍ਹ ਸਕੀ ਅਤੇ ਫਿਰ ਥੋੜ੍ਹਾ ਮਤਲਬ ਕਿ ਆਪਾਂ ਭੱਠੇ 'ਤੇ ਵੀ ਡੈਡੀ ਦੇ ਨਾਲ ਭੱਠੇ 'ਤੇ ਵੀ ਕੰਮ ਕਰਨ ਜਾਂਦੀ ਰਹੀ ਹਾਂ। ਹੁਣ ਵੀ ਚਲੋ ਡੈਡੀ ਵੀ ਕੁਛ ਦਿਹਾੜੀ ਲਾਉਂਦੇ ਨੇ ਅਤੇ ਮੈਂ ਥੋੜ੍ਹੇ ਬਹੁਤੇ ਪ੍ਰੋਗਰਾਮ ਲਾ ਲੈਂਦੀ, 500 ਰੁਪਇਆ ਘਰ 'ਚ ਆ ਜਾਂਦਾ, ਚਲੋ ਗੁਜ਼ਾਰਾ ਹੋ ਜਾਂਦਾ ਸਾਡੇ ਘਰ ਦਾ। ਅਤੇ ਮੇਰੇ ਦਰਸ਼ਕਾਂ ਅੱਗੇ ਇਹੋ ਅਪੀਲ ਹੈ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਮੈਂ ਕੁਛ ਮੇਰੇ ਜਿਹੜੇ ਸੁਪਨੇ ਮੈਂ ਸੋਚੇ ਨੇ ਉਹ ਪੂਰੇ ਹੋ ਜਾਣ।
ਗਾਇਕੀ ਵਾਲੇ ਸਫ਼ਰ 'ਚ ਕਿੱਦਾਂ ਆਉਂਦੇ ਹੋ, ਕਿੰਨਾ ਸਮਾਂ ਹੋ ਗਿਆ?
ਸਰ, ਮੈਂ ਡੈਡੀ ਜਗਰਾਤੇ ਕਰਦੇ ਹੁੰਦੇ ਸੀ ਅਤੇ ਮੈਂ ਛੋਟੀ ਜਿਹੀ ਹੁੰਦੀ, 10 ਕੁ ਸਾਲ ਦੀ ਹੁੰਦੀ ਜਦੋਂ ਮੈਂ ਉਹਨਾਂ ਦੇ ਨਾਲ ਜਾਂਦੀ ਹੁੰਦੀ ਸੀ, ਉਦੋਂ ਤੋਂ ਮੇਰੇ ਦਿਲ ਵਿੱਚ ਗਾਇਕੀ ਦਾ ਸ਼ੌਂਕ ਪੈਦਾ ਹੋ ਗਿਆ। ਫਿਰ ਉਹਨਾਂ ਵੱਲ ਵੇਖ ਕੇ ਮੈਂ ਗਾਉਣਾ ਸ਼ੁਰੂ ਕਰਤਾ।
ਹੂੰ।
ਅੱਛਾ, ਡੈਡੀ ਫਾਦਰ ਸਾਹਿਬ ਵੱਲ ਵੇਖ ਕੇ ਹੋਇਆ ਨਹੀਂ ਕਿ ਉਹਨਾਂ ਕੋਲ ਕੋਈ ਮੁਕਾਮ ਹਾਸਲ ਨਹੀਂ ਹੋਇਆ ਤੇ ਮੈਂ ਕੀ ਕਰ ਸਕਦਾ?
ਹਾਂਜੀ ਸਰ, ਹੋਇਆ ਤਾਂ ਸੀ, ਪਰ ਫਿਰ ਚਲੋ ਘਰ ਦੇ ਜਿਹੜੇ ਆ ਮੰਮੀ ਡੈਡੀ ਉਹ ਸਪੋਰਟ ਕਰਦੇ ਆ ਵੀ ਉਹ ਕਹਿੰਦੇ ਆ ਕੋਈ ਗੱਲ ਨਹੀਂ, ਸਾਡਾ ਦਿਲ ਨਹੀਂ ਤੋੜਦੇ ਕਿ ਜਾਂ ਤੁਸੀਂ ਕੁਛ ਨਹੀਂ ਬਣ ਸਕਦੇ, ਸਾਡਾ ਦਿਲ ਰੱਖਦੇ ਨੇ, ਸਾਨੂੰ ਹੌਸਲਾ ਦਿੰਦੇ ਨੇ। ਚਲੋ ਆਪਾਂ ਵੀ ਪਰਮਾਤਮਾ ਅੱਗੇ ਅਰਦਾਸ ਆਸ ਲਾਈ ਹੋਈ ਹੈ ਕਿ ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਸਾਡੀ ਬਾਂਹ ਫੜੇਗਾ ਜ਼ਰੂਰ।
ਸੋ ਲੱਗਦਾ ਕਿ ਪਰਮਾਤਮਾ ਫੜੂਗਾ, ਕਿਉਂਕਿ ਲੰਬਾ ਸਫ਼ਰ 10 ਸਾਲ ਤੁਹਾਨੂੰ ਹੋ ਗਏ ਆ, 40 ਸਾਲ ਫਾਦਰ ਸਾਹਿਬ ਨੂੰ ਹੋ ਗਏ।
ਹਾਂਜੀ ਸਰ, ਚਲੋ ਆਸ ਹੈ ਸਾਨੂੰ ਕਿ ਕੋਈ ਨਹੀਂ, ਪਰਮਾਤਮਾ ਕਦੇ ਨਾ ਕਦੇ ਸਾਡੀ ਬਾਂਹ ਜ਼ਰੂਰ ਫੜੇਗਾ।
ਸੋ ਇਸ ਗਰੀਬੀ 'ਚੋਂ ਕਿਸ ਤਰ੍ਹਾਂ ਕੋਈ ਫੋਲੋ ਕਿਹਨੂੰ ਕਰਦੇ ਜੀ?
ਸਰ, ਮੈਂ ਨੂਰਾ ਸਿਸਟਰ ਨੂੰ ਫੋਲੋ ਕਰਦੀ ਹਾਂ।
ਕਦੀ ਇਸ ਤਰ੍ਹਾਂ ਸਬੱਬ ਹੋਇਆ ਮਿਲਣ ਦਾ?
ਅਤੇ ਨਹੀਂ ਸਰ, ਕਦੀ ਨਹੀਂ ਹੋਇਆ, ਨਾ ਕੋਈ ਲੈ ਕੇ ਜਾਣ ਵਾਲਾ, ਕਿਉਂਕਿ ਡੈਡੀ ਦਿਹਾੜੀ ਤੋੜਨਗੇ, ਫਿਰ ਘਰ ਦਾ ਸਰਕਲ ਨਹੀਂ ਚੱਲਣਾ, ਫਿਰ ਉਹੀ ਲੈ ਕੇ ਜਾਂਦੇ ਨੇ ਮੈਨੂੰ ਜਿੱਥੇ ਜਿੱਥੇ ਜਾਣਾ ਹੁੰਦਾ ਹੈ।
ਔਖਾ ਲੱਗਦਾ ਸਮਾਂ?
ਹਾਂਜੀ ਸਰ, ਬਹੁਤ ਜ਼ਿਆਦਾ।
ਹਾਲਾਤ, ਬੱਚਾ ਜੀ ਅਜੇ ਛੋਟਾ ਅਤੇ ਬੇਟੀ ਇੱਕ ਵਿਆਹੀ ਆ ਅਤੇ ਦੂਸਰੀਆਂ ਅਜੇ ਛੋਟੀਆਂ ਦੋ ਵਿਆਹੁਣ ਵਾਲੀਆਂ, ਬੱਚੇ ਸਾਰਿਆਂ ਤੋਂ ਛੋਟਾ ਹੈ। ਹਾਲਾਤ ਜਿਉਂ ਤੋਂ ਆਪਣੀ ਹੋਸ਼ ਸੰਭਾਲੀ ਆ, ਬਸ ਟਾਈਮ ਦੀਆਂ ਬਾਤਾਂ। ਬਾਕੀ ਬਾਤ ਇਹ ਹੈ ਵੀ ਗਾਇਕੀ ਦੇ ਖੇਤਰ 'ਚ ਆਈਏ ਅਤੇ ਯਤਨ ਤਾਂ ਬੜਾ ਇਨਸਾਨ ਕਰਦਾ, ਪਰ ਕਹਿੰਦੇ ਆਸ਼ਿਕ ਅਤੇ ਗਰੀਬ ਦੇ ਚਾਅ ਹੋਣ ਨਾ ਪੂਰੇ। ਇਹ ਸਤਿਗੁਰ ਦੀ ਮੌਜ ਹੋਵੇ ਤਾਂ ਫਿਰ ਸਭ ਕੁਛ ਹੋ ਸਕਦਾ ਅਤੇ ਇਹ ਸਤਿਗੁਰ ਹੀ ਨਜ਼ਰ ਕਰੂਗਾ, ਕਿਉਂਕਿ ਤੁਹਾਡੇ ਵਰਗੀਆਂ ਰੂਹਾਂ ਨੇ ਇਸ ਇਨਸਾਨ ਨੂੰ ਹੋ ਸਕਦਾ ਕਿਤੇ ਆਪਣੇ ਚਰਨਾਂ ਦੀ ਧੂੜ ਬਖਸ਼ ਦੇਣ। ਤਾਂ ਕਰਕੇ ਇਹ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਗਰੀਬੀ ਦੇ ਵਿੱਚ ਰਹਿ ਕੇ ਕਲਾਕਾਰੀ 'ਤੇ ਕਿਧਰੇ ਕੋਈ ਵੀ ਕੰਮ ਜਿਹੜਾ ਨਹੀਂ ਸੰਪੂਰਨ ਹੁੰਦਾ। ਬਾਕੀ ਤੁਹਾਡੀ ਰਹਿਮਤ ਹੋ ਜਾਵੇ ਤਾਂ ਸਭ ਕੁਛ ਹੋ ਸਕਦਾ ਜੀ।
ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਗਾਉਂਦਿਆਂ?
ਮੈਨੂੰ ਤਾਂ ਤਕਰੀਬਨ ਮੈਂ 90-92 ਤੋਂ ਪਹਿਲਾਂ ਦਾ ਗਾਉਣਾ।
ਕੋਈ ਮੁਕਾਮ ਹਾਸਲ ਹੋਇਆ ਹੈ?
ਮਕਾਮ ਇਹੋ ਹੀ ਹੈ ਜੀ, ਜਿੱਥੇ ਜਾਣਾ ਕਿਸੇ ਦੇ ਨਾਲ ਜਾਣਾ, ਕਿਸੇ ਦੇ ਨਾਲ ਗਾ ਕੇ ਆਉਣਾ। ਸਾਡੇ ਉਸਤਾਦ ਜੀ ਸਤਿੰਦਰ ਲਾਲੀ ਅਮਰਕੋਟੀਏ ਪੱਪੂ ਦੇ ਭਰਾ ਨੇ।
ਕਿੰਨੇ ਕੁ ਗਾਣੇ ਲਿਖੇ ਗਏ ਤੁਹਾਡੇ ਵੱਲੋਂ?
ਗਾਣੇ ਤਕਰੀਬਨ ਘੱਟੋ ਘੱਟ ਮੇਰੇ ਕੋਲ 60-65 ਗਾਣੇ ਹੋਣੇ, ਜਿਹਦੇ ਵਿੱਚ ਦੁਗਾਣੇ ਵੀ ਲਿਖੇ ਹੋਏ ਨੇ ਔਰ ਸੂਫੀਆਨਾ ਵੀ ਲਿਖੀ ਦਾ। ਉਹਦੇ ਵਿੱਚ ਇੱਕ ਸੂਫੀਆਨਾ ਲਿਖਿਆ ਸੀ, ਫੱਕਰਾਂ ਦੀ ਮਹਿਫਲ ਵਿੱਚ ਆ ਕੇ ਅੱਖੀਆਂ ਨਾਲ ਅਕਸਰੇ ਹੁੰਦੇ ਨੇ, ਜਿਹਨੂੰ ਡਾਕਟਰ ਹਕੀਮ ਜਵਾਬ ਦੇ ਦੇ ਉਹ ਵੀ ਇੱਥੋਂ ਰਾਜੀ ਹੁੰਦੇ ਨੇ। ਫੱਕਰਾਂ ਦੀ ਮਹਿਫਲ ਵਿੱਚ ਆ ਕੇ ਅੱਖੀਆਂ ਨਾਲ ਅਕਸਰੇ ਹੁੰਦੇ ਨੇ।
ਅੱਛਾ, ਨਹੀਂ ਕਿਸੇ ਨੇ ਕੋਈ ਬਾਂਹ ਬੂੰਹ ਫੜੀ ਹੈ? ਕਿਸੇ ਨੇ ਨਹੀਂ ਬਾਂਹ ਫੜੀ?
ਦੇਖੋ ਜੀ, ਬਾਂਹ ਵਾਲਾ ਜਿਹਦੇ ਕੋਲ ਮੈਂ ਗਿਆ ਸੀ ਗੁਰਦੇਵ ਪੱਧਰੀ ਵੱਲ, ਉਹਨਾਂ ਨੂੰ ਦੋ ਗਾਣੇ ਵੀ ਦਿੱਤੇ, ਉਹਨਾਂ ਨੇ ਕੋਈ ਉਹਦਾ ਦੱਸਿਆ ਨਹੀਂ। ਇੱਕ ਡਰਾਈਵਰਾਂ ਦਾ ਗਾਣਾ ਸੀ, ਇੱਕ ਗਾਣਾ ਸੀ ਮਨਿਆਰੀ ਵਾਲਿਆਂ ਦਾ।
ਹਾਲਾਤ ਸਰ ਤੁਹਾਡੇ ਸਾਹਮਣੇ ਆਈ ਆ, ਦੇਖੋ। ਇਹ ਤਾਂ ਉਹ ਜੇ ਤੁਸੀਂ ਦੇਖੋ, ਦੇਖ ਹੀ ਲਿਆ ਸਾਰੇ ਘਰ ਦੇ ਹਾਲਾਤ ਸਾਡੇ।
ਵੇਖੋ, ਘਰ ਵਾਲਾ ਵੀ ਤੁਹਾਡਾ ਲਗਾਤਾਰ 40 45 ਸਾਲ ਤੋਂ ਗਾਣ ਡਿਆ, ਅੱਗੋਂ ਕੁੜੀ ਨੂੰ ਵੀ ਐਸੇ ਕੰਮ 'ਚ ਪਾਇਆ।
ਹਾਂਜੀ ਹਾਂਜੀ।
ਲੱਗਦਾ ਹਾਲਾਤ ਉਹਦੇ ਨਾਲ ਸੁਧਰ ਜਾਣਗੇ?
ਦੇਖੋ, ਇਹ ਤਾਂ ਮਾਲਕ ਦੇ ਹੱਥ ਵਿੱਚ ਆ। ਅਸੀਂ ਤਾਂ ਬੜੀ ਆਪਣੀ ਵੀ ਕਰਨ ਡਏ ਆ ਕੋਸ਼ਿਸ਼ ਵੀ ਚਲੋ ਕਿਸੇ ਨਾ ਕਿਸੇ ਤਰ੍ਹਾਂ ਇਹ ਗੁੜੀਆ ਸਾਡੀ ਵੀ ਕਿਸੇ ਮੁਕਾਮ 'ਤੇ ਪਹੁੰਚ ਜਾਵੇ।
ਸੋ ਬਿਲਕੁਲ, ਜਿੱਦਾਂ ਬੱਚੀ ਭੱਠੇ 'ਤੇ ਕੰਮ ਕਰਦੀ ਹੈ ਜਾਂ ਮਟਰ ਤੋੜਨ ਜਾਂ ਮਨ ਨੂੰ ਹੁੰਦਾ ਨਹੀਂ ਵੇਖ?
ਹੁੰਦਾ, ਬੜਾ ਹੁੰਦਾ ਸਰ, ਪਰ ਲੋਕ ਵੀ ਕਹਿੰਦੇ ਆ ਵੀ ਲੈ ਤੂੰ ਇੰਨੀ ਵਧੀਆ ਤੇਰੇ ਕੋਲ ਕਲਾ ਤੇ ਤੂੰ ਅੱਜ ਆਹ ਕੰਮ ਕਰਨ ਡਈ ਆ।
ਹੋਲਡ ਕਰੋ,
ਤੇ ਉਹ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਉਹ ਕਹਿ ਦਿੰਦੀ, ਕਹਿੰਦੀ ਕੋਈ ਕਰੀਏ ਅਸੀਂ ਆਪਣਾ ਘਰ ਨਹੀਂ ਚਲਾਉਣਾ ਕਿਸੇ ਤਰ੍ਹਾਂ।
ਹੋਲਡ ਕਰੋ। ਅੱਛਾ, ਘਰ ਦੇ ਹਾਲਾਤ ਫਿਰ ਕਿੱਦਾਂ ਸੁਧਰ ਸਕਦੇ ਨੇ?
ਇਹ ਤਾਂ ਹੁਣ ਮਾਲਕ ਹੀ ਜਾਣਦਾ ਜਾਂ ਭੈਣ ਭਰਾ ਸਾਥ ਦੇਣ ਤੇ ਫਿਰ ਹੋ ਸਕਦਾ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਧੀਆਂ ਦੁੱਖ ਵੰਡਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀ ਬਣ ਕੇ ਜ਼ਿੰਦਗੀ ਵਿੱਚ ਕਈ ਕਿਰਦਾਰ ਨਿਭਾਉਂਦੀ ਏ, ਕਦੇ ਭੈਣ, ਕਦੇ ਪਤਨੀ ਤੇ ਕਦੇ ਮਾਂ ਅਗਵਾਉਂਦੀ ਏ।